ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰਿ ਕੀਰਤਿ ਤਤੁ ਬੀਚਾਰੇ।
ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮੰਝਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਬੜੇ ਪਿਆਰ ਦੇ ਨਾਲ ਸੰਗਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੀਆਂ ਨੇ, ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਨੇ, ਨਾਲ ਨਾਲ ਪਾਠ ਸਰਵਣ ਕਰਦੀਆਂ ਨੇ ਸੰਗਤਾਂ, ਨਾਲ ਨਾਲ ਫਿਰ ਹੁਕਮਨਾਮਾ ਸਾਹਿਬ, ਫਿਰ ਜਿੰਨੀ ਕੁ ਵਿਚਾਰ ਗੁਰੂ ਸਾਹਿਬ ਆਪਾਂ ਨੂੰ ਬਖਸ਼ਦੇ ਆ, ਉਸ ਵਿਚਾਰ ਦੇ ਨਾਲ ਵੀ ਸਾਰੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਜੁੜਦੀਆਂ ਨੇ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 718 ਅੰਗ ਦੇ ਉੱਤੇ ਸੁਭਾਇਮਾਨ, ਟੋਡੀ ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਟੋਡੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਕੀ ਸਮਝਾਉਣ ਦਾ ਯਤਨ ਕਰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ? ਹਰ ਹਰ ਚਰਨ ਹਿਰਦੈ ਉਰ ਧਾਰੇ।
ਹਰ ਹਰ ਕਿ ਉਸ ਪਰਮਾਤਮਾ ਦੇ ਜਿਹੜੇ ਚਰਨ ਨੇ ਉਹਨਾਂ ਨੂੰ ਹਿਰਦੇ ਦਾ ਭਾਵ ਹੁੰਦਾ ਹਿਰਦਾ, ਹਿਰਦੇ ਦੇ ਵਿੱਚ ਧਾਰਨ ਕਰ ਲੋ। ਭਾਵ ਕਿ ਸਾਡੇ ਵਾਸਤੇ ਗੁਰੂ ਦੀ ਬਾਣੀ ਜਿਹੜੀ ਹੈ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਅਸੀਂ ਇਸ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈ। ਜਿੱਦੇ ਸਾਡੇ ਹਿਰਦੇ ਦੇ ਵਿੱਚ ਇਹ ਬਾਣੀ ਵਸ ਜਾਂਦੀ ਹੈ, ਉਹਦੇ ਕਿਸੇ ਦੇ ਪ੍ਰਤੀ ਵੈਰ, ਵਿਰੋਧ, ਨਫ਼ਰਤ, ਈਰਖਾ ਉਹ ਸਾਡੇ ਅੰਦਰੋਂ ਨਿਕਲ ਜਾਂਦੀ ਹੈ। ਕਿਉਂਕਿ ਗੁਰੂ ਸਾਹਿਬ ਕਹਿੰਦੇ ਹੈ ਕਿ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਜੁੜੋਗੇ, ਬਾਣੀ ਦੇ ਨਾਲ ਜੁੜੋਗੇ, ਉਦੋਂ ਕਹਿੰਦੇ ਤੁਹਾਡੇ ਅੰਦਰ ਦੀ ਜਿਹੜੀ ਹਉਮੈ ਹੈ, ਹੰਕਾਰ ਹੈ, ਉਹ ਵੀ ਖਤਮ ਹੋ ਜਾਣਾ। ਤੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵੇ ਤਾ ਮਨ ਬਿਰਥਾ ਜਾਏ। ਗੁਰੂ ਸਾਹਿਬ ਕਹਿੰਦੇ ਆਪਣੇ ਚਰਨ ਜਿਹੜੇ ਪਰਮਾਤਮਾ ਦੇ ਚਰਨ ਨੇ, ਬਾਣੀ ਹੈ ਜਿਹੜੀ, ਉਹਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਓ। ਜਿੱਦੇ ਹਿਰਦੇ ਦੇ ਵਿੱਚ ਵਸਾ ਲਿਆ, ਉਹਦੇ ਵੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਸੁੱਖ ਆਉਂਦੇ ਆ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਕਹਿੰਦੇ ਜਦੋਂ ਤੁਸੀਂ ਉਸ ਪਰਮਾਤਮਾ ਨੂੰ ਸਿਮਰੋਗੇ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹੋ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਗੁਰੂ ਨੇ ਫਿਰ ਸਾਨੂੰ ਰੱਖ ਲੈਣਾ, ਉਹਨੇ ਸਾਨੂੰ ਡੁੱਬਣ ਨਹੀਂ ਦੇਣਾ, ਉਹਨੇ ਸਾਨੂੰ ਵਿਸ਼ਿਆਂ ਵਿਕਾਰਾਂ 'ਚ ਵਹਿਣ ਨਹੀਂ ਦੇਣਾ, ਕਿਉਂਕਿ ਪਰਮਾਤਮਾ ਦੇ ਵਿੱਚ ਬਹੁਤ ਵੱਡੀ ਪਾਵਰ ਹੈ। ਕਲਾ ਵਰਤਦੀ ਹੈ ਜੀ, ਕਲਾ, ਇਹਨੂੰ ਕਲਾ ਕਹਿੰਦੇ ਆ ਕਿ ਕਲਾ ਵਰਤਦੀ ਹੈ। ਗੁਰੂ ਘਰ ਦੇ ਵਿੱਚ ਕਰਾਮਾਤਾਂ ਦਿਖਾਉਣੀਆਂ, ਕਹਿੰਦੇ ਉਹ ਮਾੜਾ ਕੰਮ, ਪਰ ਕਹਿੰਦੇ ਸੁੱਤੇ ਸਿੱਧ ਕਰਾਮਾਤਾਂ ਵਰਤਦੀਆਂ ਨੇ। ਕਰਾਮਾਤ ਆਪਾਂ ਨੇ ਵੇਖੀ ਹੈ ਹੁਣ ਜੀ, ਆਪਣੇ ਨਗਰ ਦੇ ਵਿੱਚ ਪ੍ਰਭਾਤ ਫੇਰੀਆਂ ਪਹਿਲੀ ਵਾਰੀ ਹੋਈਆਂ, ਇੰਨੀਆਂ ਸੰਗਤਾਂ ਦਾ ਇਕੱਠ ਹੋਇਆ, ਉਹ ਵੀ ਇੱਕ ਕਲਾ ਵਰਤੀ ਹੈ ਗੁਰੂ ਸਾਹਿਬ ਦੀ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਸਾਰੀਆਂ ਸੰਗਤਾਂ ਨੇ ਉਸ ਪਰਮਾਤਮਾ ਨੂੰ ਯਾਦ ਕੀਤਾ ਤੇ ਆਪਣੇ ਸਾਰੇ ਕਾਰਜ ਜਿਹੜੇ ਸੀ ਉਹ ਸਫਲ ਹੋਏ। ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਜਿਹੜੇ ਸਾਡੇ ਦੁਨਿਆਵੀ ਕਾਰਜ ਵੀ ਹੋਣਗੇ ਨਾ, ਕਹਿੰਦੇ ਉਹ ਵੀ ਗੁਰੂ ਨੇ ਸਫਲ ਕਰ ਦੇਣੇ ਆ, ਪਰ ਕਹਿੰਦੇ ਗੁਰੂ ਦੇ ਨਾਲ ਜੁੜਨਾ ਤੇ ਪੈਣਾ, ਗੁਰੂ ਦੀ ਬਾਣੀ ਨੂੰ ਸਿਮਰਨਾ ਤੇ ਪੈਣਾ ਹੈ, ਉਸ ਪਰਮਾਤਮਾ ਦੇ ਨਾਲ ਪਿਆਰ ਕਰਨਾ ਤੇ ਪੈਣਾ, ਉਸ ਪਰਮਾਤਮਾ ਦੇ ਨਾਲ ਲਿਵ ਜੋੜਨੀ ਤੇ ਪੈਣੀ ਹੈ। ਕਹਿੰਦੇ ਫਿਰ ਜਿੱਦੇ ਪਰਮਾਤਮਾ ਦੇ ਨਾਲ ਲਿਵ ਜੋੜ ਲਈ ਨਾ, ਕਹਿੰਦੇ ਉਹਦੇ ਫਿਰ ਹੋਣਾ ਕੀ ਹੈ? ਕਹਿੰਦੇ ਕਾਰਜ ਸਫਲ ਹਮਾਰੇ, ਸਾਰੇ ਕਾਰਜ ਜਿਹੜੇ ਹੈ ਤੁਹਾਡੇ ਸਫਲ ਕਰ ਦੇਣੇ ਆ ਪਰਮਾਤਮਾ ਨੇ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਰੋਕ ਕੇ ਨਾ ਚੰਗੀ ਤਰ੍ਹਾਂ ਪੜ੍ਹਨ ਦਾ ਯਤਨ ਕਰਿਓ, ਚੰਗੀ ਤਰ੍ਹਾਂ ਸਮਝਣ ਦਾ ਯਤਨ ਕਰਿਓ। ਪੂਜਾ ਦਾਨ ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਹੁਣ ਇੱਥੇ ਗੁਰੂ ਅਮਰਦਾਸ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਲੋਕੀ ਪੁੰਨ ਬਹੁਤ ਕਰਦੇ ਐ, ਲੋਕੀ ਦਾਨ ਬਹੁਤ ਕਰਦੇ ਐ, ਲੋਕੀ ਪੂਜਾ ਬਹੁਤ ਕਰਦੇ ਐ। ਇਹ ਆਮ ਕਹਾਵਤ ਹੁੰਦੀ ਹੈ ਕਿ ਪੁੰਨ ਕਰ ਲਿਆ ਕਰੋ, ਕੋਈ ਦਾਨ ਕਰ ਲਿਆ ਕਰੋ, ਕੋਈ ਪੂਜਾ ਕਰ ਲਿਆ ਕਰੋ। ਪਰ ਗੁਰੂ ਸਾਹਿਬ ਕਹਿੰਦੇ ਉਹ ਪੂਜਾ ਦੇ ਨਾਲ, ਉਹ ਪੁੰਨ ਦੇ ਨਾਲ, ਉਹ ਦਾਨ ਦੇ ਨਾਲ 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 ਤੁਸੀਂ ਪਰਮਾਤਮਾ ਦੀ ਕੀਰਤੀ ਵੀ ਕਰੋ, ਭਾਵ ਕਿ ਪਰਮਾਤਮਾ ਨੂੰ ਗਾਓ। ਕਹਿੰਦੇ ਸਭ ਤੋਂ ਵੱਡਾ ਪੁੰਨ ਜਿਹੜਾ ਹੁੰਦਾ ਹੈ ਪਰਮਾਤਮਾ ਦੀ ਬਾਣੀ ਨੂੰ ਸਿਮਰਨਾ ਹੁੰਦਾ ਹੈ, ਸਭ ਤੋਂ ਵੱਡਾ ਪੁੰਨ। ਕਿਸੇ ਨੂੰ ਪ੍ਰਸ਼ਾਦਾ ਛਕਾ ਦੇਣਾ ਇਹ ਵੀ ਬਹੁਤ ਵੱਡਾ ਪੁੰਨ ਹੈ, ਕਿਸੇ ਦੀ ਸੇਵਾ ਕਰ ਦੇਣੀ ਇਹ ਬਹੁਤ ਵੱਡਾ ਪੁੰਨ ਹੁੰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਨਾਲ ਨਾਲ ਜੇ ਤੂੰ ਪਰਮਾਤਮਾ ਦੀ ਕੀਰਤੀ ਕਰੇਗਾ, ਉਹਨੂੰ ਉਹਦਾ ਜਸ ਕਰੇਗਾ, ਸਭ ਤੋਂ ਵੱਡਾ ਪੁੰਨ ਕਹਿੰਦੇ ਇਹ ਹੋਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਕਰ ਅੰਜਲੀ ਪੁੰਨ ਵੱਡਾ ਇਹ। ਅੰਜਲੀ ਕਹਿੰਦੇ ਆਪਣੇ ਬੁੱਕ ਨੂੰ, ਕਿ ਗੁਰੂ ਦੇ ਅੱਗੇ ਖੜ ਕੇ ਕਹਿ ਦਈਏ ਸੱਚੇ ਪਾਤਸ਼ਾਹ ਆ ਝੋਲੀ ਦੇ ਵਿੱਚ ਪਾ ਦਿਓ, ਆ ਮੇਰੀ ਬੁੱਕ ਦੇ ਵਿੱਚ ਪਾ ਦਿਓ, ਸਭ ਤੋਂ ਵੱਡਾ ਮੈਂ ਪੁੰਨ ਸਮਝਾਂਗਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਪੁੰਨ ਦਾਨ ਪੂਜਾ ਪਰਮੇਸ਼ਰ। ਕਈਆਂ ਨੇ ਧਰਤੀ ਵੀ ਦਾਨ ਕਰਤੀ ਤੇ ਕਈਆਂ ਨੇ ਲੰਗਰ ਵੀ ਲਾਏ। ਗੁਰੂ ਸਾਹਿਬ ਕਹਿੰਦੇ ਇਹ ਮਾੜੇ ਨਹੀਂ ਹੈਗੇ, ਲੰਗਰ ਲਾਉਣੇ ਮਾੜੇ ਨਹੀਂ। ਕਿਤੇ ਗੁਰਦੁਆਰਾ ਸਾਹਿਬ ਦੇ ਨਾਂ ਕੋਈ ਕਿਸੇ ਨੇ ਕੋਈ ਚੀਜ਼ ਕਰਾ ਦੇਣੀ, ਕਹਿੰਦੇ ਮਾੜੀ ਨਹੀਂ, ਪਰ ਕਹਿੰਦੇ ਨਾਲ ਨਾਲ ਉਸ ਪਰਮਾਤਮਾ ਦੀ ਕੀਰਤੀ ਵੀ ਕਰਨੀ ਹੈ। ਜੇ ਕੀਰਤੀ ਨਾ ਕੀਤੀ, ਜੇ ਉਹਦਾ ਜਸ ਨਾ ਗਾਇਆ, ਕਹਿੰਦੇ ਫਿਰ ਤੁਹਾਡੇ ਉਹ ਪੁੰਨ ਦਾਨ ਕੀਤੇ ਉਹ ਫਿਰ ਕੀ ਕੰਮ ਆਉਣਗੇ। ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਅਸਲ ਤਤ ਸਾਰ ਉਹ ਹੁੰਦਾ ਹੈ ਕਿ ਅਸੀਂ ਪਰਮਾਤਮਾ ਦੀ ਕੀਰਤੀ ਕਰੀਏ। ਜਿਵੇਂ ਫਸਲ ਬੀਜੀ ਜਾਂਦੀ ਹੈ, ਫਸਲ ਦੇ ਉੱਤੇ ਕਿੰਨੀ ਮਿਹਨਤ ਹੁੰਦੀ ਹੈ, ਅਸਲ ਤੱਤ ਉਹਦਾ ਉਹ ਹੁੰਦਾ ਹੈ ਜਿਹਦੇ ਸਾਨੂੰ ਉਹਦਾ ਝਾੜ ਮਿਲਦਾ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਗੁਣ ਗਾਵਤ ਅਤੁੱਲ ਸੁਖ ਪਾਇਆ ਠਾਕੁਰ ਅਗੰਮ ਅਪਾਰੇ।
ਕਹਿੰਦੇ ਜਦੋਂ ਤੁਸੀਂ ਉਸ ਪਰਮਾਤਮਾ ਦੇ ਗੁਣ ਗਾਓਗੇ ਨਾ, ਗੁਣ ਗਾਉਣੇ ਮਨ ਜੋੜ ਕੇ, ਕਹਿੰਦੇ ਜਿੱਦੇ ਮਨ ਜੋੜ ਕੇ ਉਸ ਪਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰਤੇ ਨਾ, ਅਤੁੱਲ ਸੁੱਖ, ਅਤੁੱਲ ਦਾ ਭਾਵ ਹੁੰਦਾ ਤੋਲਿਆ ਨਾ ਜਾਣ ਵਾਲਾ। ਕਹਿੰਦੇ ਇੰਨੇ ਸੁੱਖ ਤੁਹਾਡੀ ਝੋਲੀ ਦੇ ਵਿੱਚ ਪੈਣਗੇ ਜਿਹੜੇ ਤੋਲੇ ਨਹੀਂ ਜਾਣੇ, ਜਿਹੜੇ ਮਿਣੇ ਨਹੀਂ ਜਾਣੇ, ਜਿਹੜੇ ਗਿਣੇ ਨਹੀਂ ਜਾਣੇ। ਕਿਉਂਕਿ ਪਰਮਾਤਮਾ ਆਪ ਜਿਹੜਾ ਉਹ ਬੇਅੰਤ ਹੈ। ਜਿਹੜਾ ਬੇਅੰਤ ਹੁੰਦਾ ਉਹ ਫਿਰ ਦਾਤਾਂ ਵੀ ਬੇਅੰਤੇ ਦਿੰਦਾ ਜੀ। ਜਿਹੜਾ ਕਿਸੇ ਦੇ ਨਾਂ ਨਾਲ ਲਿਖਿਆ ਹੁੰਦਾ ਲੱਖ ਦਾਤਾ, ਕਹਿੰਦੇ ਉਹ ਉੱਥੇ ਤੱਕ ਹੀ ਸੀਮਤ ਹੈ, ਉਹ ਲੱਖ ਤੱਕ ਹੀ ਦੇ ਸਕਦਾ ਹੈ। ਪਰ ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਤੇ ਕਹਿੰਦੇ ਬੇਅੰਤ ਹੈ, ਕਹਿੰਦੇ ਉਹ ਦਾਤਾਂ ਵੀ ਫਿਰ ਬੇਅੰਤ ਹੀ ਦਿੰਦਾ। ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਗੁਣ ਗਾਓਗੇ ਨਾ, ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਠਾਕੁਰ ਪਰਮਾਤਮਾ ਕਹਿੰਦੇ ਆ, ਅਗੰਮ ਕਹਿੰਦੇ ਆ ਜਿਹੜਾ ਪਹੁੰਚ ਤੋਂ ਬਾਹਰ ਹੋਵੇ। ਕਹਿੰਦੇ ਜਦੋਂ ਪਰਮਾਤਮਾ ਪਹੁੰਚ ਤੋਂ ਬਾਹਰ ਹੈ ਜਿਹੜਾ, ਕਹਿੰਦੇ ਜਦੋਂ ਉਹਦੇ ਨਾਲ ਸਾਡਾ ਪਿਆਰ ਪੈ ਗਿਆ, ਕਹਿੰਦੇ ਇੰਨੇ ਸੁੱਖ ਤੇਰੀ ਝੋਲੀ 'ਚ ਪੈ ਜਾਣੇ ਆ, ਕਹਿੰਦੇ ਉਹ ਗਿਣੇ ਨਹੀਂ ਜਾਣੇ, ਮਿਣੇ ਨਹੀਂ ਜਾਣੇ, ਤੋਲੇ ਨਹੀਂ ਜਾਣੇ। ਕਹਿੰਦੇ ਜਦੋਂ ਇੰਨੇ ਸੁੱਖ ਝੋਲੀ ਦੇ ਵਿੱਚ ਪੈ ਗਏ, ਫਿਰ ਬੰਦਾ ਉਦਾਸ ਕਿਉਂ ਹੋਊਗਾ ਜੀ? ਅਸੀਂ ਪੈਸੇ ਕਰਕੇ ਪੈਸਾ ਇਕੱਠਾ ਕਰ ਲਿਆ, ਪੈਸੇ ਦੇ ਨਾਲ ਬੰਦੇ ਦੇ ਚਿਹਰੇ ਤੇ ਖੁਸ਼ੀ ਨਹੀਂ ਆ ਸਕਦੀ ਜਿੰਨੀ ਖੁਸ਼ੀ ਪਰਮਾਤਮਾ ਦਾ ਨਾਮ ਜਪ ਕੇ ਆ ਸਕਦੀ ਹੈ। ਪਰਮਾਤਮਾ ਦੇ ਨਾਮ ਦੇ ਵਿੱਚ ਸਭ ਤੋਂ ਵੱਧ ਸੁੱਖ ਨੇ ਤੇ ਪਰਮਾਤਮਾ ਦੇ ਅੰਦਰ, ਗੁਰਬਾਣੀ ਦੇ ਅੰਦਰ ਇੰਨੇ ਸੁੱਖ ਨੇ, ਜੇ ਅਸੀਂ ਪਰਮਾਤਮਾ ਦੇ ਨਾਲ ਜੁੜਾਂਗੇ ਤਾਂ ਉਹ ਸੁੱਖ ਸਾਡੀ ਝੋਲੀ ਦੇ ਵਿੱਚ ਵੀ ਪੈ ਜਾਣਗੇ ਤੇ ਸਾਡੇ ਅੰਦਰ ਵੀ ਫਿਰ ਉਹ ਝੁਲਕਾਰਾ ਪੈਣਾ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਉਸ ਪਰਮਾਤਮਾ ਦੇ ਨਾਲ ਜੁੜ ਕੇ ਤੁਹਾਡੀ ਝੋਲੀ ਸੁੱਖਾਂ ਦੇ ਨਾਲ ਭਰ ਜਾਣੀ ਹੈ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ, ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣਾ ਬਣਾ ਲਿਆ ਤੇ ਪਰਮਾਤਮਾ ਨੇ ਸੰਗਤ ਨੂੰ ਆਪਣਾ ਬਣਾ ਲਿਆ, ਕਹਿੰਦੇ ਫਿਰ ਉਹਨਾਂ ਦੇ ਨਾਲ ਹੋਣਾ ਇਸ ਤਰ੍ਹਾਂ ਹੈ, ਬਹੁਰ ਕਛ ਨਾ ਵਿਚਾਰੇ। ਕਹਿੰਦੇ ਉਹਨਾਂ ਦਾ ਲੇਖਾ ਨਹੀਂ ਪੁੱਛਿਆ ਜਾਣਾ, ਕਹਿੰਦੇ ਉਹਨਾਂ ਦਾ ਲੇਖਾ ਪਾੜ ਦੇਣਾ ਗੁਰੂ ਨੇ, ਕਿ ਉਹਨਾਂ ਦਾ ਲੇਖਾ ਪਾੜ ਕੇ ਇੱਕ ਪਾਸੇ ਸੁੱਟ ਦੇਣਾ। ਜੇ ਅਸੀਂ ਗੁਰੂ ਦੇ ਨਾਲ ਨਾ ਜੁੜੇ ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਅੱਖਾਂ ਦੇ ਨਾਲ ਅਸੀਂ ਪਤਾ ਨਹੀਂ ਕਿੰਨਾ ਕੁਝ ਮਾੜਾ ਤੱਕਦੇ ਆਂ, ਕੰਨਾਂ ਦੇ ਨਾਲ ਪਤਾ ਨਹੀਂ ਕਿੰਨਾ ਕੁਝ ਮਾੜਾ ਸੁਣਦੇ ਆਂ, ਜੀਭ ਦੇ ਨਾਲ ਪਤਾ ਨਹੀਂ ਕਿੰਨਾ ਕੁਝ ਮਾੜਾ ਬੋਲਦੇ ਆ। ਗੁਰੂ ਸਾਹਿਬ ਕਹਿੰਦੇ ਆ ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਵੀ ਤੂੰ ਬਹੁਤ ਗਲਤੀਆਂ ਕਰ ਜਾਂਦਾ, ਕਹਿੰਦੇ ਫਿਰ ਤੈਨੂੰ ਬਖਸ਼ਿਆ ਨਹੀਂ ਜਾਣਾ।
ਜੇ ਕਹਿੰਦੇ ਤੂੰ ਪਰਮਾਤਮਾ ਦੇ ਨਾਲ ਜੁੜ ਗਿਆ ਤੇ ਕਹਿੰਦੇ ਜੇ ਗਲਤੀਆਂ ਹੋ ਵੀ ਗਈਆਂ, ਉਹਨੂੰ ਵੀ ਕਹਿੰਦੇ ਗੁਰੂ ਨੇ ਫਿਰ ਉਹਦੇ ਤੇ ਕੱਪੜਾ ਪਾ ਦੇਣਾ। ਗੁਰੂ ਕਦੇ ਕਿਸੇ ਦੇ ਔਗਣਾਂ ਨੂੰ ਚਿਤਾਰਦਾ ਨਹੀਂ, ਗੁਰੂ ਔਗਣਾਂ ਤੇ ਪਰਦਾ ਪਾਉਣ ਵਾਲਾ। ਗੁਰੂ ਜਿਹੜਾ ਹੁੰਦਾ ਹੈ ਨਾ, ਜਿਹੜਾ ਅਸਲ 'ਚ ਗੁਰੂ ਹੁੰਦਾ ਹੈ, ਕਹਿੰਦੇ ਉਹ ਤੇ ਪਰਦੇ ਪਾਉਣ ਵਾਲਾ ਹੁੰਦਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਕਹਿੰਦੇ ਜਿਹੜੇ ਪਰਮਾਤਮਾ ਦੇ ਬਣ ਜਾਂਦੇ ਐ, ਉਹਨਾਂ ਦਾ ਫਿਰ ਲੇਖਾ ਨਹੀਂ ਪੁੱਛਿਆ ਜਾਂਦਾ। ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਨਾਨਕ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜੇ ਲੇਖਿਆਂ ਦੇ ਵਿੱਚ ਪੈ ਗਏ ਨਾ, ਗੁਰੂ ਸਾਹਿਬ ਕਹਿੰਦੇ ਲੇਖੇ ਕਤੇ ਨਾ ਛੁੱਟੀਐ, ਕਹਿੰਦੇ ਫਿਰ ਛੁੱਟਿਆ ਨਹੀਂ ਜਾਣਾ। ਖਿਨ ਖਿਨ ਭੁੱਲਣ ਹਾਰ, ਕਿ ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਵੀ ਪਤਾ ਨਹੀਂ ਅਸੀਂ ਕਿੰਨੀਆਂ ਗਲਤੀਆਂ ਕਰ ਜਾਂਦੇ ਆ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਕਹਿੰਦੇ ਉਹ ਰਤਨਾਂ ਤੋਂ ਵੀ ਕਿਤੇ ਉੱਪਰ ਹੈ। ਰਤਨ ਉਹਨਾਂ ਦੀ ਕੋਈ ਕੀਮਤ ਹੋ ਸਕਦੀ ਹੈ, ਪਰ ਪਰਮਾਤਮਾ ਦਾ ਨਾਮ ਜਿਹੜਾ ਉਹ ਖਰੀਦਿਆ ਨਹੀਂ ਜਾਂਦਾ, ਉਹ ਤੇ ਪਿਆਰ ਨਾਲ ਗੁਰੂ ਸਾਹਿਬ ਤੋਂ ਝੋਲੀ 'ਚ ਪਵਾਇਆ ਜਾਂਦਾ। ਕਦੇ ਪਰਮਾਤਮਾ ਦਾ ਨਾਮ ਖਰੀਦਿਆ ਨਹੀਂ ਜਾਂਦਾ। ਜੇ ਪਰਮਾਤਮਾ ਦਾ ਨਾਮ ਖਰੀਦਣ ਵਾਲੀ ਚੀਜ਼ ਹੁੰਦੀ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਲਾਲੋ ਦੇ ਘਰ ਕਿਉਂ ਜਾਂਦੇ? ਗੁਰੂ ਨਾਨਕ ਸਾਹਿਬ ਮਹਾਰਾਜ ਉਹ ਜਿਹੜਾ ਛੱਪਰੀ ਚਲਾਉਣ ਵਾਲਾ ਸੀ ਬੇੜੀ, ਉਹਦੇ ਘਰ ਕਿਉਂ ਜਾਂਦੇ ਗੁਰੂ ਗੋਬਿੰਦ ਸਿੰਘ ਮਹਾਰਾਜ? ਤੇ ਇਹ ਗੁਰੂ ਸਾਹਿਬ ਨੇ ਕਿਹਾ, ਇਹ ਜਿਹੜਾ ਪਰਮਾਤਮਾ ਦਾ ਨਾਮ ਹੈ ਰਤਨਾਂ ਤੋਂ ਵੀ ਕਿਤੇ ਉੱਪਰ ਹੈ। ਨਾਮ ਰਤਨ ਸੁਨ ਜਪ ਜਪ ਜੀਵਾ। ਕਹਿੰਦੇ ਜਦੋਂ ਪਰਮਾਤਮਾ ਦਾ ਨਾਮ ਸੁਣਦੇ ਆ ਨਾ, ਜਦੋਂ ਪਰਮਾਤਮਾ ਦਾ ਨਾਮ ਰਤਨਾਂ ਤੋਂ ਕੀਮਤੀ ਜਪਦੇ ਆ ਨਾ, ਕਹਿੰਦੇ ਉਦੋਂ ਐ ਲੱਗਦਾ ਕਿ ਅਸੀਂ ਜਿਉਂਦੇ ਆ। ਤੇ ਗੁਰੂ ਸਾਹਿਬ ਨੇ ਕਿਹਾ ਆਖਾਂ ਜੀਵਾ ਵਿਸਰੈ ਮਰ ਜਾਓ। ਕਹਿੰਦੇ ਜਦੋਂ ਪਰਮਾਤਮਾ ਦਾ ਨਾਮ ਸਿਮਰਦੇ ਆ ਨਾ, ਉਦੋਂ ਏਦਾਂ ਲੱਗਦਾ ਸਰੀਰ 'ਚ ਜਿੰਦ ਪੈ ਗਈ। ਤੇ ਜਦੋਂ ਪਰਮਾਤਮਾ ਦਾ ਨਾਮ ਸਿਮਰਨਾ ਬੰਦ ਕਰਦੇ ਆ, ਉਦੋਂ ਏਦਾਂ ਲੱਗਦਾ ਕਿ ਸਰੀਰ 'ਚ ਜਿੰਦ ਨਹੀਂ ਹੈ। ਹੁਣ ਤੁਰਿਆ ਤੇ ਫਿਰਦਾ ਸਰੀਰ, ਪਰ ਸਰੀਰ ਦੇ ਅੰਦਰ ਜਿੰਦ ਨਹੀਂ ਹੈ। ਹਰ ਨਾਨਕ ਕੰਠ ਮਝਾਰੇ। ਤੇ ਪਰਮਾਤਮਾ ਦਾ ਨਾਮ ਹੈ ਜਿਹੜਾ, ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਆ, ਕਹਿੰਦੇ ਮਝਾਰੇ ਦਾ ਭਾਵ ਹੁੰਦਾ ਪਰੋ ਲੈਣਾ, ਕਿ ਗਲੇ ਦੇ ਵਿੱਚ ਪਰੋ ਲਿਆ ਜੀ ਅਸੀਂ ਤੇ ਕਹਿੰਦੇ ਪਰਮਾਤਮਾ ਦੇ ਨਾਮ, ਅਸੀਂ ਤੇ ਜੀ ਪਰਮਾਤਮਾ ਦਾ ਨਾਮ ਛੱਡ ਕੇ ਅਸੀਂ ਗਲੇ ਦੇ ਅੰਦਰ ਗਾਲਾਂ, ਈਰਖਾ, ਵੈਰ, ਵਿਰੋਧ ਉਹ ਪਰੋ ਕੇ ਬੈਠੇ ਆ। ਤੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ, ਕਿ ਗੁਰੂ ਨਾਨਕ ਸਾਹਿਬ ਦਾ ਨਾਮ ਲਿਖ ਕੇ ਕਹਿੰਦੇ ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਕਿ ਮੈਂ ਪਰਮਾਤਮਾ ਦਾ ਨਾਮ ਜਿਹੜਾ ਹੀਰਿਆਂ ਤੋਂ ਵੀ ਉੱਪਰ ਹੈ, ਕਹਿੰਦੇ ਉਹਨੂੰ ਜਪ ਜਪ ਕੇ ਮੈਂ ਜਿਉਣਾ, ਤੇ ਉਹ ਪਰਮਾਤਮਾ ਦੇ ਨਾਮ ਨੂੰ ਮੈਂ ਆਪਣੇ ਗਲੇ ਦੇ ਵਿੱਚ ਪਰੋ ਕੇ ਰੱਖ ਲਿਆ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਗਨਕਾ ਦੇ ਬਾਬਤ ਕਹਿੰਦੇ ਆ, ਭਾਈ ਗੁਰਦਾਸ ਸਾਹਿਬ ਜੀ ਨੇ ਵੀ ਲਿਖਿਆ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਕਿ ਜਿਹੜੀ ਗਨਕਾ ਸੀ ਉਹਨੇ ਹਾਰ ਤੇ ਉਹਨੇ ਵੀ ਪਾਇਆ, ਪਰ ਕਹਿੰਦੇ ਉਹਨੇ ਪਾਪਾਂ ਦਾ ਹਾਰ ਪਰੋ ਕੇ ਆਪਣੇ ਗਲ 'ਚ ਪਾ ਲਿਆ। ਤੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਸਾਹਿਬ ਕਹਿੰਦੇ ਅਸੀਂ ਤੇ ਪ੍ਰਮਾਤਮਾ ਦੇ ਨਾਮ ਦਾ ਜਿਹੜਾ ਹਾਰ ਸੀ ਨਾ, ਉਹ ਆਪਣੇ ਗਲੇ 'ਚ ਪਰੋ ਲਿਆ। ਜੇ ਇਹ ਚੀਜ਼ਾਂ ਸਾਡੇ ਨਾਲ ਵਾਪਰਨਗੀਆਂ ਤਾਂ ਸਾਡਾ ਵੀ ਮਨ ਜਿਹੜਾ ਉਹ ਸਕੂਨ 'ਚ ਆ ਜਾਣਾ, ਜੇ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ। ਸੋ ਦੋ ਕੁ ਮੈਂ ਬੇਨਤੀਆਂ ਕਰਨੀਆਂ ਕਿ ਆਪਣਾ ਸਮਾਗਮ ਲੰਘ ਕੇ ਗਿਆ, ਉਹਦੇ ਵਿੱਚ ਸਾਡੇ ਤੋਂ ਗਲਤੀਆਂ ਹੋ ਗਈਆਂ ਹੋਣਗੀਆਂ, ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਸਾਨੂੰ ਨਿਮਾਣੇ ਜੇ ਕੂਕਰ ਸਮਝ ਕੇ ਮਾਫ ਕਰ ਦਿਓ ਜੀ, ਕਿਉਂਕਿ ਸੰਸਾਰ ਦੇ ਵਿੱਚ ਚੱਲਦੇ ਆ ਨਾ, ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਭੁੱਲਾਂ ਹੋ ਜਾਂਦੀਆਂ ਨੇ। ਪਹਿਲਾ ਪ੍ਰੋਗਰਾਮ ਸੀ ਆਪਣਾ, ਨਹੀਂ ਕੋਈ ਚੀਜ਼ਾਂ ਚੇਤੇ ਰਹਿੰਦੀਆਂ, ਨਹੀਂ ਕੋਈ ਚੀਜ਼ਾਂ ਯਾਦ ਰਹਿੰਦੀਆਂ, ਕਿਉਂਕਿ ਦਿਮਾਗ ਦੇ ਉੱਤੇ ਬਹੁਤ ਕੁਝ ਘੁੰਮ ਰਿਹਾ ਸੀ। ਉਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਸਾਡੇ ਤੋਂ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤਾਂ ਜਿਹੜੀਆਂ ਨੇ ਉਹ ਰੱਬ ਵਰਗੀਆਂ ਹੁੰਦੀਆਂ ਨੇ, ਜਿਹੜੀਆਂ ਗਲਤੀਆਂ ਨੇ ਉਹ ਸਾਡੀ ਝੋਲੀ 'ਚ ਪਾ ਦਿਓ ਜੀ। ਜਿਹੜੇ ਗੁਰੂ ਦੇ ਬਚਨ ਹੋਣਗੇ ਉਹਨਾਂ ਨੂੰ ਆਪਣੀ ਝੋਲੀ 'ਚ ਪਾ ਕੇ ਲੈ ਕੇ ਜਾਇਓ। ਇਹ ਗੱਲਾਂ ਜਿਹੜੀਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਪਾਂ ਕਹਿ ਰਹੇ ਹਾਂ ਕਿ ਸਾਨੂੰ ਮਾਫ ਕਰ ਦਿਓ ਜੀ। ਜੇ ਕੋਈ ਗਲਤੀ ਹੋ ਗਈ ਹੋਈ, 5 ਦਿਨਾਂ ਦੇ ਵਿੱਚ ਕੋਈ ਗਲਤੀ ਹੋ ਗਈ ਹੋਈ, ਤਾਂ ਸੰਗਤ ਜਿਹੜੀ ਆ ਉਹ ਰੱਬ ਵਰਗੀ ਹੁੰਦੀ ਹੈ, ਮਾਫ ਕਰ ਦਿਓ ਜੀ। ਸੋ ਆਓ, ਮੈਂ ਇੰਨਾ ਕੁ ਕਹਿਣਾ ਸੀ ਕਿ ਬਸ 5 ਦਿਨਾਂ ਦੇ ਵਿੱਚ ਕੁਝ ਵੀ ਸਾਡੇ ਤੋਂ ਗਲਤ ਹੋ ਗਿਆ ਹੋਣਾ, ਕਿਉਂਕਿ ਨਵਾਂ ਪ੍ਰੋਗਰਾਮ ਸੀ, ਆਪਾਂ ਕਦੇ ਇਸ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਨਹੀਂ, ਕਿਉਂਕਿ ਕਈ ਵਾਰੀ ਬਹੁਤ ਕੁਝ ਹੋ ਜਾਂਦਾ, ਉਹ ਚੀਜ਼ਾਂ ਦੀ ਸੰਗਤਾਂ ਤੋਂ ਅਸੀਂ ਮਾਫੀ ਮੰਗਦੇ ਹਾਂ। ਸੋ ਗੁਰੂ ਸਾਹਿਬ ਕਹਿੰਦੇ ਆ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੀ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।